ਜਿਸ ਜਨ ਕੋ ਪ੍ਰਭ ਦਰਸ ਪਿਆਸਾ, ਨਾਨਕ ਤਾ ਕੇ ਬਲ ਬਲ ਜਾਸਾ। ਜਿਹਨੂੰ ਵਾਹਿਗੁਰੂ ਦੇ ਮਿਲਣ ਦੀ ਚਾਹ ਹੈ, ਪੰਚਮ ਪਾਤਸ਼ਾਹ ਦੇ ਨੇ, ਮੈਂ ਉਹਦੇ ਤੀ ਸਦਕੇ, ਤੁਹਾਡੇ ਤੀ ਸਦਕੇ ਜਾਂ ਮੈਂ ਬਲਿਹਾਰੀ, ਜਿਨ੍ਹਾਂ ਨੂੰ ਚਾਹ ਪੈਦਾ ਹੋਈ, ਵਾਹਿਗੁਰੂ ਕਰੇ ਇਹ ਚਾਹ ਤੜਫ ਬਣੇ, ਤੜਫ ਬਣੇ ਤੇ ਤੁਹਾਡਾ ਕੰਮ ਆਨੰਦ ਹੀ ਆਨੰਦ ਹੋ ਜਾਏ। ਇਹ ਐਵੇਂ ਮਤਲਬ ਇੱਕ ਵਿਚਾਰ ਨਹੀਂ ਹੈ, ਇਹ ਅੰਦਰ ਦੀ ਚਾਹ ਹੈ। ਵਿਚਾਰ ਕਰੋ ਕਮਲਜੀਤ, ਉਹਦੇ ਨਾਲ ਗੱਲ ਬਣੀ ਹੈ। ਏਥੋ ਨਹੀਂ ਬਣੇਗੀ, ਇੱਥੇ ਬਣੇਗੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਆਖੀ। ਮੈਂ ਆਖਿਆ ਵਾਹਿਗੁਰੂ ਆਖੋ ਬਾਹਰ, ਉਹਨੂੰ ਅੰਦਰ ਲੈ ਜਾਓ ਨਾ। ਚੁੱਪ ਕਰ ਜਾਓ ਤੇ ਅੰਦਰ ਵੜ ਜਾਓ ਯਾਦ ਵਿੱਚ। ਵਾਹਿਗੁਰੂ ਦੀ ਯਾਦ ਵਿੱਚ ਵੜੋ, ਕਹਿਣੇ ਨਾਲ ਕੁਛ ਹੋਵੇਗਾ ਨਹੀਂ। ਵਾਹਿਗੁਰੂ ਨੂੰ ਅੰਦਰ ਹੀ ਵਾੜ ਲਓ, ਉਹ ਬੈਠਿਆ ਵੀ ਅੰਦਰ ਹੈ, ਤੁਸੀਂ ਬਾਹਰ ਭਟਕ ਰਹੇ ਹੋ।
ਅੰਦਰ ਸਿਮਰਨ ਕਰਕੇ ਹੀ ਜਾਣਾ।
ਔਰ ਯਾਦ ਕਰੋਗੇ ਤੇ ਅੰਦਰ ਚਲੇ ਜਾਓਗੇ। ਯਾਦ ਅੰਦਰ ਹੁੰਦੀ ਹੈ ਨਾ, ਪਰਮਾਤਮਾ ਅੰਦਰ, ਯਾਦ ਅੰਦਰ ਹੀ ਹੈ, ਬਾਹਰ ਨਹੀਂ ਹੈ।
ਉਸ ਨੂੰ, ਪਰਮਾਤਮਾ ਨੂੰ ਯਾਦ ਕਿਸ ਤਰ੍ਹਾਂ ਕੀਤਾ ਜਾਵੇ?
ਬਸ ਯਾਦ ਕਰਨ ਦਾ ਤਰੀਕਾ ਹੀ ਕੋਈ ਨਹੀਂ ਹੈ, ਬਸ ਯਾਦ, ਯਾਦ ਹੀ ਯਾਦ ਕਰੋ। ਤਰੀਕਾ ਕੋਈ ਹੋਵੇ ਤੇ ਕੋਈ ਦੱਸਿਆ ਜਾਏ, ਕੋਈ ਕਿਰੇ ਲਿਖਿਆ ਨਹੀਂ, ਕੋਈ ਵੀ ਨਹੀਂ ਦੱਸੇਗਾ ਤੁਹਾਨੂੰ। ਧੰਨੇ ਜੱਟ ਨੂੰ ਕੀ ਤਰੀਕਾ ਆਉਂਦਾ ਆ? ਕੁਝ ਨਹੀਂ। ਮੈਂ ਹੁਣ ਕੀ ਦੱਸਾਂ, ਕੀ ਆਂਹਦਾ ਉਹ ਧੰਨਾ ਜੱਟ ਗੁਰੂ ਗ੍ਰੰਥ ਸਾਹਿਬ ਵਿੱਚ ਬੈਠੇ ਆ। ਕੋਈ ਤਰੀਕੇ ਤੇ ਕਮਲ ਹੈ ਨਹੀਂ, ਨਹੀਂ ਆ। ਜੋ ਪ੍ਰਾਣੀ ਨਿਤ ਗੋਬਿੰਦ ਧਿਆਵੇ, ਗੁਰੂ ਗ੍ਰੰਥ ਸਾਹਿਬ ਦੱਸਦੇ ਨੇ ਤੇ ਸੁਣ ਲਓ। ਜੋ ਪ੍ਰਾਣੀ ਨਿਤ ਗੋਬਿੰਦ ਧਿਆਵੇ, ਪੜ੍ਹਿਆ ਪੜ੍ਹਿਆ ਪਰਮ ਗਤ ਪਾਵੇ। ਨਿਤ ਜਾਂਦੇ ਨੇ ਹਰ ਵੇਲੇ, ਹਰ ਵੇਲੇ। ਹੁਣ ਤੁਸੀਂ ਜੁਗਤੀ ਪੁੱਛਦੇ ਹੋ, ਮੈਂ ਜੁਗਤੀ ਕੋਈ ਹੋਵੇ ਤੇ ਦੱਸਾਂ ਨਾ। ਤੁਸੀਂ ਸੁਣਨੇ ਵਾਸਤੇ ਤਿਆਰ ਨਹੀਂ ਹੋ ਜਿਹੜੀ ਹੈ ਗੱਲ। ਇਹਦਾ ਮਤਲਬ ਤੁਸੀਂ ਉਠਕ ਬੈਠਕ ਲਗਾਉਣਾ ਚਾਹੁੰਦੇ ਹੋ ਜੁਗਤੀ। ਜੋ ਪ੍ਰਾਣੀ ਨਿਤ ਹਰ ਵੇਲੇ ਪੜ੍ਹਿਆ ਅਨਪੜ੍ਹਿਆ ਪਰਮ ਗਤ, ਗੁਰੂ ਗ੍ਰੰਥ ਸਾਹਿਬ। ਸੰਤਨ ਕੀ ਸੁਨ ਸਾਚੀ ਸਾਖੀ, ਗੁਰੂ ਗ੍ਰੰਥ ਸਾਹਿਬ, ਸੋ ਬੋਲੇ ਜੋ ਦੇਖੇ ਆਖੀ। ਜੋ ਉਹਨਾਂ ਨੇ ਪਰਮਾਤਮਾ ਨੂੰ ਜਿਸ ਤਰ੍ਹਾਂ ਦੇਖਿਆ ਅਨੁਭਵ ਦੀਆਂ ਅੱਖਾਂ ਨਾਲ, ਉਹੀ ਬਾਣੀ ਵਿੱਚ ਬੋਲਦੇ। ਸਾਰਾ ਅਨੁਭਵ ਵਿੱਚੋਂ ਨਿਕਲੇ ਆ ਗੁਰੂ ਗ੍ਰੰਥ ਸਾਹਿਬ, ਜਿਹੜਾ ਬਾਣੀ ਵਿੱਚ ਦਰਜ ਹੈ। ਬਾਣੀ ਐਵੇਂ ਨਹੀਂ ਆਈ, ਅਕਾਲ ਪੁਰਖ ਦੀ ਬਾਣੀ ਹੈ।
ਜੈਸੀ ਮੈਂ ਆਵੇ ਖਸਮ ਕੀ ਬਾਣੀ। ਜਿਸ ਤੇ ਉਹਦੀ ਯਾਦ ਆਉਂਦੀ, ਜਿਸ ਤਰ੍ਹਾਂ ਦਾ ਵਿਚਾਰ ਹੁੰਦਾ, ਸਤਿਗੁਰੂ ਬੋਲ ਦਿੰਦੇ ਨੇ।